ਉਹ ਬੂਹਾ ਬੰਦ ਹੋ ਗਿਆ ਮੇਰੇ ਲਈ, ਕਿਉਂਕਿ ਨਾਮ ਨਹੀਂ ਜਪਿਆ। ਅਗਲਾ ਬੂਹਾ ਆ ਗਿਆ, ਕਹਿੰਦੇ ਇਹਦੇ ਚੋਂ ਲੰਘਾ ਦਿਓ। ਉਹ ਵੀ ਬੰਦ ਹੋ ਗਿਆ, ਕਹਿੰਦੇ ਜਪਿਆ ਤੇ ਹੈ ਪਰ ਮਨ ਕਰਕੇ ਨਹੀਂ ਜਪਿਆ। ਦੂਤ ਕਹਿੰਦੇ ਅਗਲੇ ਬੂਹੇ ਚੋਂ ਲੰਘਾ ਦਿਓ। ਉਹਦੇ ਚੋਂ ਲੰਘਾਣ ਲੱਗੇ, ਕਹਿੰਦੇ ਇੱਥੋਂ ਵੀ ਲੰਘਣਾ ਨਹੀਂ, ਇਹਨੇ ਕੋਈ ਪੁੰਨ ਦਾਨ ਹੀ ਨਹੀਂ ਕੀਤਾ। ਦੂਤ ਕਹਿੰਦੇ ਆ ਚੌਥੇ ਬੂਹੇ ਚੋਂ ਲੰਘਾ ਦਿਓ। ਕਹਿੰਦੇ ਨਿੰਦਿਆ ਵਿੱਚ ਲੋਕਾਂ ਦੀਆਂ ਕਮਜ਼ੋਰੀਆਂ, ਦੋਵਾਂ ਨੂੰ ਲੜਾ ਕੇ ਰਸ ਲੈਣਾ ਆ, ਇਹ ਕਮਜ਼ੋਰੀਆਂ ਲਾਈਫ ਦੀ। ਕਿਸੇ ਦੀ ਕਿਸੇ ਨਾਲ ਕਰਾ ਕੇ ਲੜਾਈ, ਉਹਦਾ ਸਵਾਦ ਮਾਣਨਾ। ਕਹਿੰਦੇ ਪਾਠ ਬਹੁਤ ਕੀਤੇ ਐ, ਨਾਮ ਜਪਿਆ, ਪਰ ਇਹ ਇਹਨਾਂ ਚੱਕਰਾਂ 'ਚ ਨਹੀਂ ਲੰਘਾਉਣਾ। ਪੰਜਵਾਂ ਬੂਹਾ ਆ ਗਿਆ, ਕਹਿੰਦੇ ਇੱਥੋਂ ਲੰਘਾ ਦਿਓ। ਲੰਘਾਉਣ ਲੱਗੇ, ਕਹਿੰਦੇ ਇੱਥੋਂ ਵੀ ਨਹੀਂ ਲੰਘਾਉਣਾ, ਇਹ ਤੇ ਕਾਰੋਬਾਰ ਤੇ ਮਾਇਆ ਜੋਗਾ ਹੀ ਰਹਿ ਗਿਆ। ਕਹਿੰਦੇ ਅਖੀਰਲਾ ਬੂਹਾ ਰਹਿ ਗਿਆ। ਉਸ ਬੂਹੇ ਚੋਂ ਫਿਰ ਕੋਈ ਨਾ ਰੋਕ ਸਕਿਆ। ਉਹ ਕਿਹੜਾ ਬੂਹਾ ਸੀ? ਗੁਰੂ ਦੇ ਵਰਕੇ ਪਾੜਨ ਵਾਲਾ ਬੂਹਾ। ਇੱਕ ਵਾਰੀ ਜੈਕਾਰਾ ਦਿਓ ਪਿਆਰ ਦੇ।
ਸਤਿ ਸ੍ਰੀ ਅਕਾਲ।
ਉਹ ਸੀ ਵਰਕੇ ਪਾੜਨ ਵਾਲਾ। ਉਸ ਬੂਹੇ ਤੇ ਨੌਵਾਂ ਪਾਤਸ਼ਾਹ ਬੈਠਾ ਸੀ। ਉਹ ਨੌਵਾਂ ਪਾਤਸ਼ਾਹ ਜਿਹੜਾ ਕਹਿੰਦਾ, ਚਲੋ ਇਧਰੋਂ ਲੰਘਾ ਦਿਓ, ਇਹਦੀਆਂ ਕਮੀਆਂ ਮੈਂ ਝੋਲੀ 'ਚ ਪਵਾ, ਇਹਨੂੰ ਮੈਂ ਕੋਲੋਂ ਕਿਨ ਕਰ। ਇਹ ਫਿਰ ਅਖੀਰਲੀ ਪੰਕਤੀ ਉਹ ਹੈ ਜੀ, ਸੁਣਿਓ ਜਰਾ। ਕਹੋ ਨਾਨਕ ਪ੍ਰਭ ਬਿਰਦ ਪਛਾਨੋ, ਪਹਿਲੇ ਕਹਿੰਦੇ, ਅਬ ਮੈਂ ਕੌਣ ਉਪਾਉ ਕਰੂੰ? ਜੇ ਬਿਧ ਮਨ ਕੋ ਸੰਸਾ ਚੂਕੇ ਭਉ ਨਿਧ ਪਾਰ। ਜਨਮ ਪਾਏ ਕਛ ਭਲੋ ਨਾ ਕੀਨੋ, ਤਾਂ ਤੇ ਅਧਿਕ ਡਰੋ। ਮਨ ਬਚ ਕਰਮ ਗਾਏ ਨਹੀਂ ਮਨ ਕਰਕੇ। ਹਰ ਗੁਣ ਨਹੀਂ ਗਾਏ, ਯੈ ਜੀ ਸੋਚ ਧਰੋ। ਗੁਰਮੁਖ ਸੁਨ ਕਛ ਗਿਆਨ ਨਾ ਉਪਜਿਓ, ਪਸ਼ੂ ਜਿਉ ਉਦਰ ਭਰੋ। ਜਿਵੇਂ ਪਸ਼ੂ ਪੇਟ ਭਰਦਾ ਰਿਹਾ, ਮੈਂ ਵੀ ਵੈਰਾਈਟੀਆਂ ਵੇਖ ਵੇਖ ਭਰਦਾ। ਫਿਰ ਕਹਿੰਦੇ ਇੱਕ ਬੂਹਾ ਜਿਹਨੇ ਬਚਾ ਦਿੱਤਾ, ਗੁਰੂ ਤੇਗ ਬਹਾਦਰ ਦੀ ਬਖਸ਼ਿਸ਼ ਦਾ ਬੂਹਾ। ਕਹੋ ਨਾਨਕ ਪ੍ਰਭ ਬਿਰਦ ਪਛਾਨੋ। ਉਹ ਸੀ ਬਿਰਦ ਦਾ ਬੂਹਾ, ਬਖਸ਼ਿਸ਼ ਦਾ। ਜਿੱਥੇ ਗੁਰੂ ਔਗਣ ਝੋਲੀ 'ਚ ਪਵਾ ਲੈਂਦਾ, ਕੋਲੋਂ ਕੱਢ ਦਿਓ ਭਾਈ। ਕਹੋ ਨਾਨਕ ਪ੍ਰਭ ਬਿਰਦ ਪਛਾਨੋ, ਤਬ ਹਉ ਪਤਿਤ ਤਰੋ, ਤਬ ਹਉ ਪਤਿਤ ਤਰੋ, ਓ ਤਬ ਹਉ ਪਤਿਤ। ਮੈਂ ਰਾਖੋ ਕਿਰਪਾ। ਸੰਗਤ ਬੋਲੇ, ਮੈਨੂੰ ਉਹ ਬੂਹੇ ਚੋਂ ਲੰਘਾ ਦੇ। ਕਿਰਪਾ ਦਾ ਬੂਹਾ, ਮੈਂ ਰਾਖੋ। ਹੋਰ ਕੋਈ ਰਾਹ ਨਹੀਂ। ਮੈਂ ਰਾਖੋ।
ਕੋਟ ਅਪਰਾਧ ਹਮਾਰੇ ਖੰਡੋ, ਕੋਟ ਅਪਰਾਧ ਹਮਾਰੇ ਖੰਡੋ, ਅਨਕ ਬਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਮਤ ਥੋਰੀ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ।
ਕਹੋ ਨਾਨਕ ਪ੍ਰਭ ਬਿਰਦ ਪਛਾਨੋ, ਤਬ ਹਉ ਪਤਿਤ ਤਰੋ। ਮੈਂ ਰਾਖੋ ਕਿਰਪਾ। ਸਾਰੇ ਮੰਗੋ, ਮੈਂ ਰਾਖੋ। ਨੌਵੇਂ ਪਾਤਸ਼ਾਹ ਉਸ ਬੂਹੇ ਚੋਂ ਲੰਘਾ ਦੇ। ਮੈਂ ਰਾਖੋ ਕਿਰਪਾ।